ਲਈ ਅਤੇ ਬੱਚਿਆਂ ਨੂੰ ਕਿਤਾਬਾਂ ਤੇ ਵਰਦੀਆਂ ਦਿਵਾਉਣ ਦੇ ਲਈ ਇਹ ਧਰਨਾ ਸ਼ੁਰੂ ਕੀਤਾ ਗਿਆ ਹੈ, ਜਿਸ ਦਾ ਕੱਲ ਪਹਿਲਾ ਦਿਨ ਸੀ, ਜਿਸ ਦੀ ਅਗਵਾਈ, ਇਸ ਧਰਨੇ ਦੀ ਲਗਾਤਾਰ ਜਿਹੜੀ ਅਗਵਾਈ ਹੈ, ਉਹ ਡੈਮੋਕ੍ਰੈਟਿਕ ਟੀਚਰ ਫਰੰਟ ਅਤੇ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਬੱਝਵੇਂ ਤੌਰ ਤੇ ਕੀਤੀ ਜਾਣੀ ਹੈਗੀ ਹੈ। ਨਾਲ ਵੱਖ-ਵੱਖ ਜਥੇਬੰਦੀਆਂ ਨੇ ਸਾਨੂੰ ਜਿਹੜਾ ਹੈਗਾ ਭਰਾਤਰੀ ਜਥੇਬੰਦੀਆਂ ਦੇ ਤੌਰ ਤੇ ਸਹਿਯੋਗ ਦੇਣਾ ਹੈ ਤੇ ਜਿਵੇਂ ਵੀ ਜ਼ਰੂਰਤ ਪੈਂਦੀ ਹੈ, ਉਹਨਾਂ ਨੇ ਵੱਧ ਤੋਂ ਵੱਧ ਮੈਂਬਰਾਂ ਵਿੱਚ ਪਹਿਲੀ ਕਾਲ ਤੇ ਸਾਡੇ ਕੋਲ ਪਹੁੰਚਣਾ ਹੈ। ਕੱਲ ਪਹਿਲੇ ਦਿਨ ਸਾਡੇ ਬੀਐਡ ਅਧਿਆਪਕ ਫਰੰਟ ਦੇ ਸਾਥੀ ਬੋਲ ਕੇ ਗਏ। ਉਸ ਤੋਂ ਬਾਅਦ ਅੱਜ ਭਾਰਤੀ ਕਿਸਾਨ ਏਕਤਾ ਡਕੌਂਦਾ ਦੇ ਜਿਹੜੇ ਸਾਥੀ ਬੋਲ ਕੇ ਗਏ। ਪਸਾ- ਪੰਜਾਬ ਕਿਸਾਨ ਯੂਨੀਅਨ ਦੇ ਗੁਰਤੇਜ ਸਿੰਘ ਜੀ ਸਾਡੇ ਨਾਲ ਖੜੇ ਹਨ। ਕ੍ਰਾਂਤੀਕਾਰੀ ਯੂਨੀਅਨ ਨਾਲ ਗੱਲ ਹੋਈ ਹੈ, ਉਹ ਕੱਲ ਪਹੁੰਚ ਰਹੇ ਨੇ ਆਪਣੇ ਵਿਚਕਾਰ। ਕਿਰਤੀ ਕਿਸਾਨ ਯੂਨੀਅਨ ਨਾਲ ਗੱਲ ਹੋਈ ਹੈ, ਉਹ ਆਪਣੇ ਵਿਚਕਾਰ ਕੱਲ ਜਾਂ ਪਰਸੋਂ ਤੱਕ ਪਹੁੰਚ ਪਹੁੰਚ ਰਹੇ ਹਨ ਸਾਥ ਦੇਣ ਦੇ ਲਈ। ਤਾਂ ਇਸ ਤਰ੍ਹਾਂ ਸਾਰੀਆਂ ਜਿਹੜੀਆਂ ਜਥੇਬੰਦੀਆਂ, ਉਸ ਤੋਂ ਬਾਅਦ ਅਧਿਆਪਕ ਤੇ ਕਿਸਾਨ ਜਥੇਬੰਦੀਆਂ ਨੇ ਤੁਹਾਡਾ ਜਿਹੜਾ ਹੈਗਾ ਪੱਲਾ ਫੜਿਆ ਹੋਇਆ ਹੈ। ਕਿਸੇ ਨੂੰ ਡਰਨ ਦੀ ਲੋੜ ਨਹੀਂ, ਕਿਸੇ ਨੂੰ ਹਾਜ਼ਰੀ ਦੀ ਫਿਕਰ ਕਰਨ ਦੀ ਲੋੜ ਨਹੀਂ। ਆਪਾਂ ਦੇਖਦੇ ਹਾਂ ਇੱਕ ਅੱਧਾ ਦਿਨ, ਨਹੀਂ ਤਾਂ ਆਪਾਂ ਆਪਦਾ ਵੱਖਰਾ ਰਜਿਸਟਰ ਲਾ ਕੇ ਹਾਜ਼ਰੀ ਲਾਇਆ ਕਰਾਂਗੇ। ਆਪਾਂ ਕਿਸੇ ਪ੍ਰਿੰਸੀਪਲ ਜਾਂ ਐਮਡੀ ਦੇ ਰਜਿਸਟਰ ਤੇ ਹਾਜ਼ਰੀ ਇਹ ਤੋਂ ਵੱਧ ਲਾਉਣੀ ਨਹੀਂ। ਆਪਾਂ ਉਹਨਾਂ ਨੂੰ ਇਸ ਸਕੂਲ ਦੇ ਵਿੱਚੋਂ ਕਢਾ ਕੇ ਦਮ ਲੈਣਾ ਹੈ, ਜਿਨ੍ਹਾਂ ਨੇ ਬੱਚਿਆਂ ਦੇ ਭਵਿੱਖ ਦੇ ਸਵਾਲੀਆ ਚਿੰਨ੍ਹ ਖੜੇ ਕੀਤੇ ਹਨ। ਤੇ ਜਿੰਦਾਬਾਦ, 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 ਜਿੰਦਾਬਾਦ। ਸੋ ਲਾਸਟ ਦੇ ਵਿੱਚ ਕੱਲ ਵੀ ਆਪਣਾ ਧਰਨਾ ਇਸੇ ਤਰ੍ਹਾਂ ਦਸ ਤੋਂ ਤਿੰਨ ਵਜੇ ਤੱਕ ਸਕੂਲ ਦੇ ਗੇਟ ਦੇ ਅੱਗੇ ਚੱਲਣਾ ਹੈਗਾ। ਬਾਕੀ ਜੋ ਪਲੈਨਿੰਗ ਹੈ ਸਾਂਝੀ ਕਰਾਂਗੇ। ਮਾਪਿਆਂ ਦੇ ਬੜੇ ਮਾਪਿਆਂ ਦੇ ਫੋਨ ਆਏ ਹੈ, ਮਾਪੇ ਕੱਲ ਆ ਰਹੇ ਆ ਵੱਡੀ ਗਿਣਤੀ ਦੇ ਵਿੱਚ। ਉਹ ਐਮਡੀ ਦੇ ਪ੍ਰਿੰਸੀਪਲ ਅਤੇ ਠੇਕੇਦਾਰ ਦੇ ਜਾ ਕੇ ਗਲ ਦੇ ਵਿੱਚ ਹੱਥ ਪਾਉਣਗੇ ਕਿ ਤੁਹਾਨੂੰ ਐਡੀ ਕੀ ਨੌਬਤ ਆ ਗਈ ਕਿ ਪੇਪਰਾਂ ਦੇ ਵਿੱਚ ਟੀਚਰ ਸਕੂਲੋਂ ਕੱਢਣੇ ਪੈ ਗਏ? ਕੀ ਤੁਸੀਂ ਮਹੀਨਾ ਪੇਪਰਾਂ ਨੂੰ ਵੀ ਨਹੀਂ ਉਡੀਕ ਸਕਦੇ? ਇੱਕ ਮਹੀਨਾ ਉਡੀਕ ਲੈਂਦੇ, ਪੇਪਰ ਨਿਕਲ ਜਾਂਦੇ। ਚਲੋ ਸਾਲ ਦੇ ਐਂਡ ਦੇ ਵਿੱਚ ਦੋ ਚਾਰ ਅਧਿਆਪਕਾਂ ਨੇ ਕੋਈ ਆਪਦਾ ਕੋਈ ਪੱਕੀ ਨੌਕਰੀ ਲੱਗ ਗਿਆ, ਕਿਸੇ ਦਾ ਵਿਆਹ ਹੋ ਗਿਆ, ਵੈਸੇ ਹੀ ਜਾਣਾ ਹੁੰਦਾ, ਦੋ ਚਾਰ ਸਾਥੀਆਂ ਨੇ ਉਹਨਾਂ ਦੇ ਥਾਂ ਤੇ ਨਵੇਂ ਰੱਖ ਲੈਂਦੇ। ਐਡੀ ਕੀ ਅੱਗ ਲੱਗੀ ਹੋਈ ਸੀ ਮੈਨੇਜਮੈਂਟ ਨੂੰ? ਸਿਰਫ ਤੇ ਸਿਰਫ ਇਹ ਕਿ ਹੁਣ ਇਹ ਜਾਗਰੂਕ ਹੋ ਚੁੱਕੇ ਹਨ, ਹੁਣ ਸਾਨੂੰ ਇੱਥੇ ਖਾਣ ਨੂੰ ਕੁਝ ਨਹੀਂ। ਹੁਣ ਉਹਨਾਂ ਦਾ ਸਿਰਫ ਜ਼ੋਰ ਲੱਗਿਆ ਹੋਇਆ ਕਿ ਜੋ ਡੀਜੀਐਸਸੀ ਦਫ਼ਤਰ ਦੋ ਤਿੰਨ ਕਰੋੜ ਫਸਿਆ ਹੋਇਆ, ਉਹ ਕਢਵਾ ਲਈਏ ਤੇ ਇੱਥੋਂ ਲੈ ਕੇ ਆਪਦੀ ਜਿਹੜੀ ਟਿੰਡ ਫੋੜ ਜਿਹੜੀ ਹੈਗੀ ਆ ਸਾਰੀ, ਅਸੀਂ ਇੱਥੋਂ ਭੱਜ ਜਾਈਏ, ਟੀਚਰਾਂ ਬੱਚਿਆਂ ਨੂੰ ਵਿਚਕਾਰ ਹੀ ਛੱਡ ਕੇ। ਸਿਰਫ ਲਾਰੇ ਲਾਉਣਗੇ, ਪੱਲੇ ਉਹਨਾਂ ਦੇ ਕੱਖ ਨਹੀਂ। ਤੇ ਬਾਕੀ ਜਿਵੇਂ ਵੀ ਕੱਲ ਪਲੈਨਿੰਗ ਬਣਦੀ ਹੈ, ਮਾਪੇ ਜਿਹੜੇ ਹੈਗੇ ਆ ਉਹਨਾਂ ਦਾ ਵਿਰੋਧ ਕਰਨਗੇ, ਮਿਲਣਗੇ। ਉਸ ਤੋਂ ਬਾਅਦ ਭਰਾਤਰੀ ਜਥੇਬੰਦੀਆਂ ਸਹਿਯੋਗ ਦੇ ਨਾਲ ਜ਼ਰੂਰਤ ਪੈਣ ਤੇ ਆਪਾਂ ਜਿਹੜਾ ਹੈਗਾ ਗਿੱਲ ਕਲਾਂ ਕੋਲ ਜਿਹੜਾ ਮੇਨ ਹਾਈਵੇ ਹੈ, ਜਿਹੜਾ ਬਰਨਾਲਾ ਆਪਣੇ ਜਿਹੜਾ ਚੰਡੀਗੜ੍ਹ ਬਠਿੰਡਾ ਦਾ, ਇਹਨੂੰ ਵੀ ਜਾਮ ਕਰਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਜੋ ਪਲੈਨਿੰਗ ਹੈ, ਅੱਗੇ ਸ਼ਾਮ ਤੱਕ ਆਪਾਂ ਕਲੀਅਰ ਕਰਕੇ ਗਰੁੱਪਾਂ ਦੇ ਵਿੱਚ ਤੁਹਾਨੂੰ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ। ਸਾਰੀਆਂ ਹੀ ਭਰਾਤਰੀ ਜਥੇਬੰਦੀਆਂ ਦਾ ਅਤੇ ਖਾਸ ਕਰਕੇ ਇਸ ਪਿੰਡ ਦੇ ਬਜ਼ੁਰਗ ਜੋ ਵੱਖ-ਵੱਖ ਜਥੇਬੰਦੀਆਂ ਵਿੱਚ ਕੰਮ ਕਰਦੇ ਨੇ ਤੇ ਅਧਿਆਪਕਾਂ ਤੇ ਬੱਚਿਆਂ ਦੇ ਸਿਰ ਦੇ ਉੱਪਰ ਹੱਥ ਰੱਖਦੇ ਹਨ, ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਇਹ ਸਾਨੂੰ ਜਿਹੜੀ ਜਿੱਤ ਉਹ ਦਿਲਵਾ ਕੇ ਛੱਡਣਗੇ। ਇੱਕ ਛੋਟੀ ਜਿਹੀ ਜਿਹੜੀ ਲਾਸਟ ਗੱਲ ਹੈ।
ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਮੰਨ ਲਓ ਆਗੂਆਂ ਵਿੱਚੋਂ ਇੱਕ ਨੇ ਵੀਰਾ ਫੌਜੀ ਜੀ, ਉਹਨਾਂ ਨੂੰ ਸਾਡੀ ਡੀਟੀਐਫ ਵੱਲੋਂ ਮਿਲੇ ਗਏ। ਅਸੀਂ ਉਹਨਾਂ ਦੇ ਨਾਲ ਮਿਲਣ ਗਏ। ਬੀਐਡ ਅਧਿਆਪਕ ਫਰੰਟ ਦੇ ਸਾਥੀ ਕੱਲ ਬੋਲ ਕੇ ਗਏ ਸੀ, ਉਹ ਵੀ ਨਾਲ ਸੀਗੇ। ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਵੈਸੇ ਤਾਂ ਜਿਹੜਾ ਸਕੂਲਾਂ ਨੂੰ ਸਿੱਖਿਆ ਵਿਭਾਗ ਵਿੱਚ ਲੈਣਾ ਬਣਦਾ ਹੈ, ਪਰ ਜਿਹੜਾ ਵੀ ਸਰਕਾਰ ਦਾ ਸੱਤਰ ਪ੍ਰਤੀਸ਼ਤ ਹਿੱਸਾ ਪਾਉਣ ਦੀ ਗੱਲ ਹੈ, ਸਰਕਾਰ ਪਾ ਰਹੀ ਹੈ, ਉਸ ਗੱਲ ਤੇ ਸਾਨੂੰ ਐਡਾ ਕੋਈ ਗੁੱਸਾ ਗਿਲਾ ਨਹੀਂ ਹੈ, ਕਿਉਂਕਿ ਪੁਰਾਣੀ ਜਿਹੜੀ ਚੱਲ ਰਹੀ ਹੈ ਰੀਤ ਉਹ ਪੂਰੀ ਕਰ ਰਹੀ ਹੈ। ਤਾਂ ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਵੀ ਤੁਸੀਂ ਐਮਐਲਏ ਸਾਹਿਬ ਕੋਲ ਜਿਹੜੀ ਹੈਗੇ ਸਾਰੇ ਪਿੰਡ ਦੀ ਆਮ ਆਦਮੀ ਪਾਰਟੀ ਮਿਲ ਕੇ ਜਾਓ, ਜਿਹੜੀ ਮੈਨੇਜਮੈਂਟ ਉਹ ਪੈਸੇ ਖਾਣ ਤੇ ਲੱਗੀ ਹੋਈ ਹੈ, ਸਰਕਾਰ ਪੈਸੇ ਦੇ ਰਹੀ ਹੈ, ਆਪਣੀ ਪਾਰਟੀ ਦੀ ਬੇਇੱਜ਼ਤੀ ਹੋ ਰਹੀ ਹੈ। ਉਹਨਾਂ ਨੇ ਇੱਕ ਦੋ ਦਿਨਾਂ ਦਾ ਸਮਾਂ ਲਿਆ ਹੈ। ਜੇਕਰ ਉਹ ਇਸ ਗੱਲ ਦੇ ਵਿੱਚ ਅੱਗੇ ਵਧਦੇ ਹੈ, ਮੈਨੇਜਮੈਂਟ ਦੇ ਉੱਪਰ ਸਰਕਾਰ ਤੋਂ ਪ੍ਰੈਸ਼ਰ ਪਾਉਂਦੇ ਤਾਂ ਠੀਕ ਹੈ, ਨਹੀਂ ਤਾਂ ਪੰਜਾਬ ਸਰਕਾਰ ਦਾ ਮੁਰਦਾਬਾਦ ਵੀ ਫਿਰ ਚੰਗੀ ਤਰ੍ਹਾਂ ਕੀਤਾ ਜਾਊਗਾ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਇਸ ਧਰਨੇ ਵਿੱਚ ਪਹੁੰਚਣ ਤੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ ਸਮੇਂ ਸਿਰ ਆਪਾਂ ਜਿਹੜਾ ਹੈਗਾ ਇੱਥੇ ਹਾਜ਼ਰੀ ਲਗਵਾਵਾਂਗੇ। ਸਾਡੇ ਸਾਰੇ ਡੀਟੀਐਫ ਦੇ ਆਗੂ, ਪੰਜਾਬ ਕਿਸਾਨ ਯੂਨੀਅਨ ਦੇ ਆਗੂ, ਉਗਰਾਹਾਂ ਕਿਸਾਨ ਯੂਨੀਅਨ ਦੇ ਆਗੂ, ਸਾਡੇ ਜਿਹੜੇ ਹੈਗੇ ਸਾਂਝਾ ਜਿਹੜਾ ਮੁਲਾਜ਼ਮ ਫਰੰਟ ਬਣਿਆ ਹੋਇਆ ਸਾਰੇ ਮੁਲਾਜ਼ਮਾਂ ਦਾ, ਜਿਹਦੇ ਵਿੱਚ ਅਧਿਆਪਕ, ਪਟਵਾਰੀ, ਸਾਰੇ ਤਰ੍ਹਾਂ ਦੀਆਂ ਜਿਹੜੀਆਂ ਪੋਸਟਾਂ ਦੇ ਜਿਹੜੇ ਮੁਲਾਜ਼ਮ ਹੈ ਉਹ ਹੈਗੇ ਆ, ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਜਿਹੜੇ ਹੈਗੇ Sikander Dhaliwal ਆਏ ਹੋਏ ਆ। ਸਾਥੋਂ ਸਮਾਂ ਨਹੀਂ ਦਿੱਤਾ ਗਿਆ, ਮਾਫੀ ਮੰਗਦੇ ਆ। ਬੇਅੰਤ ਸਿੰਘ ਫੁੱਲੇਵਾਲਾ ਜੀ ਸੂਬਾ ਸਟੇਟ ਕਮੇਟੀ ਦੇ ਮੈਂਬਰ ਨੇ। ਡੀਟੀਐਫ ਦੇ ਸਟੇਟ ਪ੍ਰਧਾਨ ਵਿਕਰਮ ਦੇਵ ਜੀ ਅੱਜ ਡੀਐਸਸੀ ਦਫ਼ਤਰ ਦੇ ਵਿੱਚ ਹੀ ਸੀਗੇ, ਉੱਥੇ ਜਾ ਕੇ ਆਏ ਆ। ਬਕਾਇਦਾ ਉੱਥੇ ਉਹਨਾਂ ਨਾਲ ਗੱਲ ਕਰਕੇ ਆਏ ਕਿ ਜਲਦੀ ਇਸ ਗੱਲ ਨੂੰ ਜਿਹੜਾ ਹੈਗਾ ਨਿਬੇੜਾ ਕਰੋ, ਮੈਨੇਜਮੈਂਟਾਂ ਨੂੰ ਦੂਰ ਕਰੋ, ਨਹੀਂ ਤਾਂ ਡੀਟੀਐਫ ਪੂਰੇ ਪੰਜਾਬ ਦੇ ਵਿੱਚੋਂ ਇਕੱਠੀ ਹੋ ਕੇ ਇਸ ਮੈਨੇਜਮੈਂਟ ਨੂੰ ਇੱਥੋਂ ਲੱਤਾਂ ਨਾਲ ਭਜਾਊਗੀ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਪਹੁੰਚਣ ਤੇ।